ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਿਹਾ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ ਭਾਰਤੀ ਫੌਜ ਦੇ ਵਿੱਚ ਰਿਲੀਜੀਅਸ ਟੀਚਰ ਆਰਟੀਜੇਸੀਓ ਧਾਰਮਿਕ ਅਧਿਆਪਕ ਦੀ ਜਿਹੜੀ ਭਰਤੀ ਆਈ ਹੈ, ਜਿਹਦੇ ਵਿੱਚ ਸਾਡੇ ਨੌਜਵਾਨ ਸਿੱਧੇ ਜੂਨੀਅਰ ਕਮਿਸ਼ਨਡ ਆਫੀਸਰ, ਨਾਇਬ ਸੂਬੇਦਾਰ ਦੇ ਰੈਂਕ ਤੇ ਭਰਤੀ ਹੋ ਸਕਦੇ ਨੇ। ਸੋ ਉਹਦੇ ਬਾਰੇ ਮੈਂ ਜਾਣਕਾਰੀ ਸ਼ੇਅਰ ਕੀਤੀ ਸੀ। ਅੱਜ ਉਹਦੇ ਵਿੱਚ ਕੀ ਕੀ ਜਿਹੜੀ ਵਿੱਦਿਅਕ ਯੋਗਤਾ ਰਹਿਣ ਵਾਲੀ ਹੈ, ਕੀ ਉਹਦੇ ਵਿੱਚ ਫਿਜ਼ੀਕਲ ਸਟੈਂਡਰਡ ਹੋਣਾ ਚਾਹੀਦਾ ਨੌਜਵਾਨਾਂ ਦਾ ਜਿਹੜੇ ਭਰਤੀ ਹੋਣਾ ਚਾਹੁੰਦੇ ਨੇ, ਉਹ ਮੈਂ ਸਾਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਵੱਧ ਤੋਂ ਵੱਧ ਜਿਹੜੇ ਨੌਜਵਾਨ ਭਰਤੀ ਹੋਣ ਦੀ ਯੋਗਤਾ ਰੱਖਦੇ ਨੇ, ਚਾਹਵਾਨ ਨੇ, ਫੌਜ ਦੇ ਵਿੱਚ ਭਰਤੀ ਹੋ ਕੇ ਆਪਣੀ ਕੌਮ ਦੀ, ਗੁਰੂ ਸਾਹਿਬ ਦੀ ਸੇਵਾ ਕਰਨੀ ਚਾਹੁੰਦੇ ਨੇ, ਨਾਲੇ ਤਾਂ ਉਹਨਾਂ ਨੂੰ ਫੌਜ ਵੱਲੋਂ ਸੂਬੇਦਾਰ ਦਾ ਰੈਂਕ ਮਿਲੇਗਾ, ਅਠਵੰਜਾ ਸਾਲ ਤੱਕ ਉਹ ਨੌਕਰੀ ਕਰਨਗੇ। ਸੋ ਨੌਕਰੀ ਤੋਂ ਜਦੋਂ ਉਹਨਾਂ ਨੇ ਰਿਟਾਇਰ ਹੋਣਾ, ਉਦੋਂ ਉਹਨਾਂ ਨੂੰ ਕੈਪਟਨ ਦੇ ਰੈਂਕ ਦਾ ਰਿਟਾਇਰ ਕੀਤਾ ਜਾਏਗਾ। ਸਾਰੀਆਂ ਫੌਜ ਵਾਲੀਆਂ ਸੁਵਿਧਾਵਾਂ ਮਿਲਣਗੀਆਂ, ਮਾਣ ਸਨਮਾਨ ਮਿਲੇਗਾ ਔਰ ਨਾਲ ਹੀ ਉਹ ਫੌਜ ਦੇ ਵਿੱਚ ਰਹਿੰਦਿਆਂ ਗੁਰਦੁਆਰਾ ਸਾਹਿਬ ਦੇ ਅੰਦਰ ਗ੍ਰੰਥੀ ਕੀਰਤਨੀਏ ਸਿੰਘ ਦੀ ਡਿਊਟੀ ਕਰਕੇ ਗੁਰੂ ਸਾਹਿਬ ਦਾ ਜਿਹੜਾ ਜਸ ਵੀ ਗਾਇਨ ਕਰ ਸਕਦੇ ਨੇ। ਫੌਜ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਦੂਜੇ ਧਰਮਾਂ ਦੇ ਨੌਜਵਾਨਾਂ ਅਫਸਰਾਂ ਨੂੰ ਸਿੱਖ ਧਰਮ ਦੇ ਨਾਲ ਜੋੜ ਸਕਦੇ ਨੇ, ਉਹਨਾਂ ਨੂੰ ਜਾਣਕਾਰੀ ਦੇ ਸਕਦੇ ਨੇ, ਸੇਵਾ ਕਰ ਸਕਦੇ ਨੇ। ਸੋ ਇਹ ਦੋਨੇ ਕੰਮ ਲੋਕ ਕਹਿ ਦਿੰਦੇ ਨੇ ਜਿਵੇਂ ਨਾਲੇ ਪੁੰਨ ਨਾਲੇ ਫਲੀਆਂ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉੱਚੇ ਅਹੁਦਿਆਂ ਤੇ ਵੀ ਪਹੁੰਚੋਗੇ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਵੀ ਬਣੋਗੇ, ਆਪਣੇ ਬੱਚਿਆਂ ਦਾ ਵੀ ਭਵਿੱਖ ਵਧੀਆ ਬਣਾਓਗੇ, ਨਾਲ ਨਾਲ ਤੁਹਾਨੂੰ ਉੱਥੇ ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਗਾਇਨ ਕਰਨ ਦਾ, ਕਥਾ ਕੀਰਤਨ ਦਾ ਜਿਹੜਾ ਸਮਾਂ ਉਹ ਵੀ ਮਿਲੇਗਾ। ਸੋ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਵਧੀਆ ਮੌਕਾ ਹੈ। ਇਸ ਅਹੁਦੇ ਬਾਰੇ ਬਹੁਤ ਸਾਰੇ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਫੌਜ ਦੇ ਵਿੱਚ ਆਰਟੀਜੀਐਸਯੂ ਦਾ ਵੀ ਕੋਈ ਅਹੁਦਾ ਹੈ। ਸੋ ਇਹ ਮੈਂ ਖੁਦ ਇਸ ਰੈਂਕ ਦੇ ਉੱਪਰ ਬਾਈ ਸਾਲ ਡਿਊਟੀ ਕੀਤੀ ਹੈ, ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਬਹੁਤ ਸਾਰੇ ਨੌਜਵਾਨ ਐਸੇ ਹੁੰਦੇ ਨੇ, ਉਹ ਬੜੀ ਸੋਹਣੀ ਉਹਨਾਂ ਦੀ ਦਿੱਖ ਹੁੰਦੀ ਹੈ, ਬੜਾ ਸੋਹਣਾ ਉਹਨਾਂ ਦਾ ਕਥਾ ਕੀਰਤਨ ਪਾਠ ਕਰਨ ਦਾ ਤਰੀਕਾ ਹੁੰਦਾ ਹੈ, ਬੜੇ ਪੜ੍ਹੇ ਲਿਖੇ ਹੁੰਦੇ ਨੇ, ਪਰ ਉਹ ਸਿਵਲ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਪੰਜ ਪੰਜ ਦਸ ਦਸ ਹਜ਼ਾਰ ਤੇ ਨੌਕਰੀ ਕਰਦੇ ਨੇ। ਤੇ ਉਹੀ ਨੌਜਵਾਨ ਫੌਜ ਦੇ ਵਿੱਚ ਜੇ ਭਰਤੀ ਹੋ ਜਾਂਦੇ ਨੇ, ਨਾਲੇ ਉਹਨਾਂ ਨੂੰ ਵਧੀਆ ਰੈਂਕ ਮਿਲੇਗਾ ਜੂਨੀਅਰ ਕਮਿਸ਼ਨ ਆਫੀਸਰ ਦਾ, ਨਾਲੇ ਗੁਰੂ ਦੀ ਸੇਵਾ ਵੀ ਕਰ ਸਕਦੇ ਨੇ। ਸੋ ਇਸ ਤਰ੍ਹਾਂ ਦੀ ਭਰਤੀ ਜਿਹੜੀ ਹੈ ਸਾਲ ਦੇ ਵਿੱਚ ਇੱਕ ਦੋ ਵਾਰ ਹਮੇਸ਼ਾ ਆਉਂਦੀ ਰਹਿੰਦੀ ਹੈ। ਸੋ ਹੁਣ ਜਿਹੜੀ ਭਰਤੀ ਆਈ ਹੈ, ਇਹ ਦਸ ਬਾਰਾਂ ਮਾਰਚ ਤੋਂ ਇਹਦੇ ਜਿਹੜੇ ਆਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਤੇ ਦਸ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੀ ਨੌਜਵਾਨਾਂ ਨੇ ਆਪਣੀ ਜਿਹੜੀ ਹੈ ਉਹ ਭਰਤੀ ਵਾਸਤੇ ਆਨਲਾਈਨ ਰਜਿਸਟ੍ਰੇਸ਼ਨ ਕਰਾਉਣੀ ਹੈ ਰਿਟਨ ਐਗਜ਼ਾਮ ਵਾਸਤੇ। ਸੋ ਸਭ ਤੋਂ ਪਹਿਲਾਂ ਮੈਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਜਾਣਕਾਰੀ ਸਾਂਝੀ ਕਰ ਰਿਹਾ ਕਿ ਕਿਹੜੇ ਨੌਜਵਾਨ ਇਸ ਭਰਤੀ ਵਿੱਚ ਅਪਲਾਈ ਕਰ ਸਕਦੇ ਨੇ ਤੇ ਉਹ ਨੌਜਵਾਨ ਜਿਹੜੇ ਅਜੇ ਪੜ੍ਹ ਰਹੇ ਨੇ, ਅਜੇ ਜਿਨ੍ਹਾਂ ਦੀ ਉਮਰ ਨਹੀਂ ਹੋਈ, ਜਿਹੜੇ ਨੇ ਕੋਲ ਅਜੇ ਵਿੱਦਿਅਕ ਯੋਗਤਾ ਨਹੀਂ ਆ, ਉਹ ਵੀ ਜਾਣਕਾਰੀ ਸੁਣ ਲਓ ਤਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਤੁਸੀਂ ਤਿਆਰੀ ਕਰਕੇ ਇਸ ਅਹੁਦੇ ਤੇ ਭਰਤੀ ਹੋ ਸਕਦੇ ਹੋ। ਜਿਹੜੇ ਵੀ ਤੁਸੀਂ ਨੌਜਵਾਨ ਸੁਣ ਰਹੇ ਹੋ, ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਜੀ। ਸੋ ਫੌਜ ਦੇ ਵਿੱਚ ਜਿਹੜੀ ਭਰਤੀ ਆਈ ਹੈ ਆਰਟੀਜੇਸੀਓ ਦੀ, ਉਹ ਸਿਰਫ ਸਿੱਖ ਨੌਜਵਾਨਾਂ ਵਾਸਤੇ ਹੀ ਨਹੀਂ, ਉਹ ਆਪਣੇ ਪੰਜਾਬ ਦੇ ਹਿੰਦੂ, ਮੁਸਲਮਾਨ, ਕ੍ਰਿਸਚਨ ਤੇ ਬੌਧ ਧਰਮ, ਬੁੱਧ ਧਰਮ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਨੌਜਵਾਨ ਉਹ ਵੀ ਅਪਲਾਈ ਕਰ ਸਕਦੇ ਨੇ। ਸੋ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਉਮੀਦਵਾਰ ਨੇ, ਉਹ ਜੇ ਕੋਈ ਗ੍ਰੰਥੀ ਵਾਸਤੇ ਅਪਲਾਈ ਕਰਨਾ ਚਾਹੁੰਦਾ ਤਾਂ ਉਹ ਸਿੱਖ ਧਰਮ ਨਾਲ ਸੰਬੰਧਿਤ ਹੋਵੇ, ਜੇ ਕੋਈ ਪੰਡਿਤ ਵਾਸਤੇ ਅਪਲਾਈ ਕਰਨਾ ਚਾਹੁੰਦਾ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੋਵੇ, ਪਾਦਰੀ ਦੀ ਪੋਸਟ ਵਾਸਤੇ ਕੋਈ ਅਪਲਾਈ ਕਰਨਾ ਚਾਹੁੰਦਾ ਉਹ ਕ੍ਰਿਸਚੀਅਨ ਧਰਮ ਨਾਲ ਸੰਬੰਧਿਤ ਹੋਵੇ, ਤੇ ਜਿਹੜਾ ਬੁੱਧਿਸਟ ਮੌਂਕ ਹੈ, ਬੋਧ ਮੌਂਕ, ਉਹ ਬੁੱਧ ਧਰਮ ਨਾਲ ਸੰਬੰਧਿਤ ਹੋਵੇ। ਇਸੇ ਤਰ੍ਹਾਂ ਜਿਹੜਾ ਮੁਸਲਮਾਨ ਧਰਮ ਦਾ ਜਿਹੜਾ ਨੌਜਵਾਨ ਹੈ ਉਹ ਮੌਲਵੀ ਵਾਸਤੇ ਅਪਲਾਈ ਕਰਨਾ ਚਾਹੁੰਦਾ ਤਾਂ ਉਹ ਮੁਸਲਮਾਨ ਧਰਮ ਉਹਦਾ ਹੋਣਾ ਚਾਹੀਦਾ, ਕਾਸਟ ਸਰਟੀਫਿਕੇਟ ਤੁਹਾਡਾ ਬਣਿਆ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਜਿਹੜੀ ਭਰਤੀ ਹੈ ਉਹ ਤੁਹਾਡੀ ਜਿਹੜੀ ਉਮਰ ਹੈ ਉਹ ਪੱਚੀ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ ਚੌਂਤੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਹ ਉਮਰ ਜਿਹੜੀ ਤੁਹਾਡੀ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗਿਣੀ ਜਾਏਗੀ। ਕਹਿਣ ਤੋਂ ਭਾਵ ਤੁਹਾਡੇ ਦਸਵੀਂ ਦੇ ਸਰਟੀਫਿਕੇਟ ਤੇ ਤੁਹਾਡੀ ਜਿਹੜੀ ਡੇਟ ਆਫ ਬਰਥ ਹੈ ਉਹ ਇਸ ਹਿਸਾਬ ਨਾਲ ਹੋਣੀ ਚਾਹੀਦੀ ਆ, ਉਹਦੇ ਤੋਂ ਜਿਹੜਾ ਕਨਫਰਮ ਕੀਤਾ ਜਾਏਗਾ। ਉਹਦੇ ਤੋਂ ਅੱਗੇ ਜਿਹੜੇ ਨੌਜਵਾਨ ਅਪਲਾਈ ਕਰਨਾ ਚਾਹੁੰਦੇ ਨੇ, ਉਹ ਖਾਸ ਕਰਕੇ ਗ੍ਰੰਥੀ ਔਰ ਪੰਡਿਤ ਵਾਸਤੇ ਮੈਂ ਗੱਲ ਕਰਾਂਗਾ ਜਾਂ ਮੌਲਵੀ ਵਾਸਤੇ, ਪੰਜਾਬ ਦੇ ਵਿੱਚੋਂ ਇਹ ਨੌਜਵਾਨ ਕਰ ਸਕਦੇ ਨੇ। ਬਾਕੀ ਜਿਹੜੇ ਪਾਦਰੀ ਔਰ ਬੌਧ ਉਹ ਦੂਜੀਆਂ ਸਟੇਟਾਂ ਤੋਂ ਜ਼ਿਆਦਾ ਨੌਜਵਾਨ ਆਉਂਦੇ ਨੇ। ਸੋ ਉਹਦੇ ਵਾਸਤੇ ਕਿਸੇ ਵੀ ਯੂ ਜੀ ਸੀ ਦੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੁਹਾਡੀ ਜਿਹੜੀ ਹੈ ਬੈਚਲਰ ਦੀ ਡਿਗਰੀ, ਬੀ ਏ ਦੀ ਡਿਗਰੀ ਹੋਣੀ ਚਾਹੀਦੀ ਹੈ, ਉਹ ਬੀ ਕਾਮ ਹੋ ਸਕਦੀ ਹੈ, ਉਹ ਤੁਹਾਡੀ ਬੀ ਐਸ ਸੀ ਹੋ ਸਕਦੀ ਹੈ, ਪਰ ਉਹਦੇ ਵਿੱਚ ਲਾਜ਼ਮੀ ਪੰਜਾਬੀ ਸਬਜੈਕਟ ਜਿਹੜਾ ਤੁਸੀਂ ਗ੍ਰੰਥੀ ਵਾਸਤੇ ਉਹ ਪੜ੍ਹਿਆ ਹੋਣਾ ਚਾਹੀਦਾ, ਇਹ ਜ਼ਰੂਰ ਧਿਆਨ ਵਿੱਚ ਰੱਖਿਓ। ਬਾਕੀ ਧਰਮਾਂ ਦੇ ਜਿਹੜੇ ਧਾਰਮਿਕ ਅਧਿਆਪਕ ਨੇ ਉਹਨਾਂ ਵਾਸਤੇ ਮੈਂ ਅਲੱਗ ਤੋਂ ਵੀਡੀਓ ਬਣਾ ਦੇਵਾਂਗਾ। ਅੱਜ ਦੀ ਇਸ ਵੀਡੀਓ ਵਿੱਚ ਮੈਂ ਸਿਰਫ ਜਿਹੜੇ ਗ੍ਰੰਥੀ ਨੌਜਵਾਨ, ਸਿੱਖ ਨੌਜਵਾਨ ਫੌਜ ਵਿੱਚ ਜਿਹੜਾ ਨਾਇਬ ਸੂਬੇਦਾਰ ਡਾਇਰੈਕਟ ਭਰਤੀ ਹੋਣਾ ਚਾਹੁੰਦੇ ਨੇ, ਉਹਨਾਂ ਵਾਸਤੇ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਕਿਉਂਕਿ ਮਿਕਸ ਜਿਹਾ ਕੰਮ ਹੋ ਜਾਏਗਾ ਫਿਰ ਕਲੀਅਰ ਨਹੀਂ ਹੋਏਗਾ। ਬਾਕੀ ਧਰਮਾਂ ਦੇ ਨੌਜਵਾਨਾਂ ਵਾਸਤੇ ਮੈਂ ਅਲੱਗ ਤੋਂ ਵੀਡੀਓ ਬਣਾ ਦੇਵਾਂਗਾ। ਇਹ ਸਿਰਫ ਗ੍ਰੰਥੀ ਵਾਸਤੇ ਜਿਹੜਾ ਹੈ ਤੁਹਾਡੀ ਪੰਜਾਬੀ ਲਾਜ਼ਮੀ ਪੰਜਾਬੀ ਵਿਸ਼ੇ ਨਾਲ ਬੀਏ ਹੋਣੀ ਚਾਹੀਦੀ ਹੈ ਔਰ ਉਹਦੇ ਤੋਂ ਬਾਅਦ ਇੱਕ ਸਾਲ ਦਾ ਗਿਆਨੀ ਦਾ ਕੋਰਸ ਹੋਣਾ ਚਾਹੀਦਾ ਹੈ, ਜਿਹੜਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਕਰਾਇਆ ਜਾਂਦਾ ਹੈ। ਇਹ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਵਾਸਤੇ ਵੀਡੀਓ ਹੈ। ਜਿਨ੍ਹਾਂ ਨੇ ਅਜੇ ਕੋਰਸ ਕਰਨਾ ਹੈ, ਬਹੁਤ ਸਾਰੇ ਨੌਜਵਾਨ ਕਮੈਂਟ ਕਰ ਰਹੇ ਸੀ ਇਹ ਗਿਆਨੀ ਕਿੱਥੋਂ ਹੁੰਦੀ ਹੈ ਜੀ, ਕਿਵੇਂ ਹੁੰਦੀ ਹੈ। ਇਹਦੀ ਮੈਂ ਅਲੱਗ ਤੋਂ ਵੀਡੀਓ ਬਣਾ ਦੇਵਾਂਗਾ ਕਿ ਗਿਆਨੀ ਤੁਸੀਂ ਕਿਵੇਂ ਕਰ ਸਕਦੇ ਹੋ, ਪਰ ਉਹ ਤਾਂ ਜਿਹੜੇ ਨੇ ਨਹੀਂ ਕੀਤੀ ਉਹਨਾਂ ਵਾਸਤੇ, ਜਿਹੜੇ ਕਰ ਚੁੱਕੇ ਨੇ ਉਹ ਇਸ ਭਰਤੀ ਵਿੱਚ ਅਪਲਾਈ ਕਰ ਸਕਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਫਿਜ਼ੀਕਲ ਸਟੈਂਡਰਡ ਆ, ਤੁਹਾਡੀ ਜਿਹੜੀ ਹਾਈਟ ਹੈ ਇੱਕ ਸੌ ਸੱਠ ਸੈਂਟੀਮੀਟਰ ਤੋਂ ਘੱਟ ਨਹੀਂ ਹੋਣੀ ਚਾਹੀਦੀ। ਤੁਹਾਡੀ ਜਿਹੜੀ ਚੈਸਟ ਹੈ ਉਹ ਸਤੱਤਰ ਸੈਂਟੀਮੀਟਰ ਨਾਰਮਲ ਹੋਵੇ ਤੇ ਬਿਆਸੀ ਸੈਂਟੀਮੀਟਰ ਜਿਹੜੀ ਉਹ ਫੁਲਾ ਕੇ ਹੋਣੀ ਚਾਹੀਦੀ ਹੈ। Weight ਤੁਹਾਡਾ ਪੰਜਾਹ ਕਿਲੋਗ੍ਰਾਮ ਤੋਂ ਘੱਟ ਨਹੀਂ ਹੋਣਾ ਚਾਹੀਦਾ ਔਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਤੇ ਟੈਟੂ ਨਹੀਂ ਬਣਿਆ ਹੋਣਾ ਚਾਹੀਦਾ। ਇਹ ਤੁਹਾਨੂੰ ਜਿਹੜਾ ਫਿਜ਼ੀਕਲ ਸਟੈਂਡਰਡ ਤੋਂ ਪਹਿਲਾਂ ਤੁਹਾਡੇ ਕੋਲ ਇਹ ਯੋਗਤਾ ਹੋਣੀ ਚਾਹੀਦੀ ਹੈ। ਬਾਕੀ ਤੁਹਾਡਾ ਪ੍ਰੋਪਰ ਮੈਡੀਕਲ ਟੈਸਟ ਹੋਏਗਾ, ਤੁਹਾਡੇ ਦੰਦ, ਤੁਹਾਡੇ ਕੰਨ, ਤੁਹਾਡੀ ਅੱਖਾਂ, ਨਿਗਾਹ, ਤੁਹਾਡੇ ਹੱਥ, ਪੈਰ, ਸਾਰਾ ਕੁਝ ਜਿਹੜਾ ਉਹਦੇ ਵਿੱਚ ਤੁਹਾਡਾ ਚੈੱਕ ਕੀਤਾ ਜਾਏਗਾ। ਤੁਹਾਨੂੰ ਕੋਈ ਪਾਇਲਸ ਦੀ ਪ੍ਰੋਬਲਮ ਤਾਂ ਨਹੀਂ, ਇਸ ਤਰ੍ਹਾਂ ਦੀ ਕੋਈ ਬਿਮਾਰੀ ਤਾਂ ਨਹੀਂ। ਉਹ ਸਾਰਾ ਜਿਹੜਾ ਫਿਜ਼ੀਕਲ ਹੁੰਦਾ ਫੌਜ ਦੇ ਵਿੱਚ, ਉਹ ਤੁਹਾਨੂੰ ਪਤਾ ਹੈ। ਔਰ ਉਹਦੇ ਤੋਂ ਬਾਅਦ ਜਿਹੜਾ ਤੁਸੀਂ ਕੀ ਕਰਨਾ, ਜਦੋਂ ਇਹ ਜੇਕਰ ਤੁਸੀਂ ਸਾਰੀ ਯੋਗਤਾ ਇਹ ਰੱਖਦੇ ਹੋ, ਤੁਹਾਡੇ ਕੋਲ ਯੋਗਤਾ ਹੈ, ਤੁਹਾਡੀ ਉਮਰ ਵੀ ਪੱਚੀ ਤੋਂ ਚੌਂਤੀ ਸਾਲ ਹੈ, ਤੁਸੀਂ ਸਿੱਖ ਧਰਮ ਨਾਲ ਸੰਬੰਧਿਤ ਹੋ, ਤਾਂ ਤੁਸੀਂ ਜਿਹੜਾ join Indian army website army ਦੀ, ਉਹਦੇ ਤੇ ਜਾ ਕੇ ਤੁਸੀਂ ਪੋਰਟਲ ਤੇ ਜਾ ਕੇ ਲੌਗਇਨ ਕਰਨਾ, ਆਪਣੀ ਪ੍ਰੋਫਾਈਲ ਬਣਾਉਣੀ ਹੈ ਔਰ ਤੁਸੀਂ ਜਿਹੜਾ ਉੱਥੇ ਆਰਟੀਜੇਸੀਓ ਦੀ ਭਰਤੀ ਦੇ ਉੱਪਰ ਜਾ ਕੇ ਪੂਰੀ ਆਪਣੀ ਐਲੀਜੀਬਿਲਟੀ ਚੈੱਕ ਕਰਨੀ ਹੈ। ਜੋ ਜੋ ਉੱਥੇ ਡਾਕੂਮੈਂਟ ਮੰਗੇ ਜਾਂਦੇ ਨੇ, ਉਹ ਤੁਸੀਂ ਅਪਲੋਡ ਕਰਨੇ ਨੇ ਔਰ ਉਹਦੇ ਵਿੱਚ ਜਿਹੜੀ ਢਾਈ ਸੌ ਰੁਪਿਆ ਫੀਸ ਹੈ, ਤੁਸੀਂ ਆਨਲਾਈਨ ਪੇ ਕਰਨੀ ਹੈ। ਫਿਰ ਉੱਥੇ ਜਿਹੜੀ ਜੇ ਤੁਹਾਨੂੰ ਆਪ ਨਹੀਂ ਪਤਾ ਲੱਗਦਾ, ਕਿਸੇ ਕੈਫੇ ਤੋਂ ਜਾ ਕੇ ਜਿਹੜੀ ਤੁਸੀਂ ਹੈ ਉਹ ਕਰਵਾ ਸਕਦੇ ਹੋ। ਤਾਂ ਫਿਰ ਤੁਹਾਨੂੰ ਇਹ ਰਿਟਨ ਟੈਸਟ ਦੇ ਵਿੱਚ ਬੈਠਣ ਵਾਸਤੇ ਜਿਹੜੀ ਤੁਹਾਨੂੰ ਐਡਮਿਟ ਕਾਰਡ ਤੁਹਾਨੂੰ ਆ ਜਾਏਗਾ। ਮੈਂ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਪਹਿਲਾਂ ਵੀ ਇਸ ਚੈਨਲ ਤੇ ਵੀਡੀਓ ਪਾਈ ਹੋਈ ਆ ਆ ਤੁਸੀਂ ਵੇਖ ਸਕਦੇ ਹੋ ਕਿ ਭਾਰਤੀ ਫੌਜ ਦੇ ਵਿੱਚ ਜਿਹੜਾ ਲਿਖਤੀ ਪੇਪਰ, ਜਿਹੜਾ ਰਿਟਨ ਐਗਜ਼ਾਮ ਹੁੰਦਾ, ਉਹ ਕਿਵੇਂ ਹੁੰਦਾ, ਕੀ ਕੀ ਸਿਲੇਬਸ ਹੁੰਦਾ ਉਹਦੇ ਵਿੱਚ ਤੇ ਕਿਹੜੀ ਕਿਹੜੀਆਂ ਕਿਤਾਬਾਂ ਤੋਂ ਤੁਸੀਂ ਤਿਆਰੀ ਕਰ ਸਕਦੇ ਹੋ। ਵੀਡੀਓ ਤੁਸੀਂ ਵੇਖ ਸਕਦੇ ਹੋ, ਮੈਂ ਦੁਬਾਰਾ ਵੀ ਆਉਣ ਵਾਲੇ ਦਿਨਾਂ ਵਿੱਚ ਇਹਦੀ ਵੀਡੀਓ ਬਣਾ ਦੇਵਾਂਗਾ। ਸੋ ਇਹ ਜਿਹੜਾ ਤੁਸੀਂ ਲਿਖਤੀ ਐਗਜ਼ਾਮ ਵਾਸਤੇ ਕੁਆਲੀਫਾਈ ਕਰ ਜਾਓ, ਜਿਹੜਾ ਤੁਸੀਂ ਜੇ ਤੁਸੀਂ ਆਨਲਾਈਨ ਅਪਲਾਈ ਕਰ ਦਿੰਦੇ ਹੋ, ਤਾਂ ਉਹ ਤੁਸੀਂ ਵੀਡੀਓ ਵੇਖ ਲੈਣੀ ਲਿਖਤੀ ਐਗਜ਼ਾਮ ਵਾਲੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਹੈ ਇੰਟਰਵਿਊ ਹੋਏਗੀ, ਤੁਹਾਡਾ ਫਿਜ਼ੀਕਲ ਟੈਸਟ ਹੋਏਗਾ, ਉਹਦੇ ਵਾਸਤੇ ਮੈਂ ਵੀਡੀਓ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਬਣਾ ਦੇਵਾਂਗਾ। ਇੱਕ ਵਾਰੀ ਤੁਸੀਂ ਲਿਖਤੀ ਐਗਜ਼ਾਮ ਵਾਸਤੇ ਜਿਹੜਾ ਉਹ ਤੁਸੀਂ ਆਨਲਾਈਨ ਅਪਲਾਈ ਕਰਦੇ ਹੋ, ਜਿਹੜੇ ਨੌਜਵਾਨ ਯੋਗਤਾ ਰੱਖਦੇ ਨੇ। ਸੋ ਜਿਹੜੇ ਅੱਜ ਪੜ੍ਹ ਰਹੇ ਨੇ, ਬੀਏ 'ਚ ਪੜ੍ਹ ਰਹੇ ਨੇ, ਉਹ ਤੁਸੀਂ ਪੰਜਾਬੀ ਵਿਸ਼ਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਫਿਰ ਤੁਸੀਂ ਗਿਆਨੀ ਕਰਨੀ ਹੈ। ਇਹ ਹੌਲੀ ਹੌਲੀ ਮੈਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗਾ। ਫਿਲਹਾਲ ਜਿਹੜੇ ਨੌਜਵਾਨ ਯੋਗਤਾ ਰੱਖਦੇ ਨੇ, ਇਹ ਜਾਣਕਾਰੀ ਉਹਨਾਂ ਵਾਸਤੇ ਹੈ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡੇ ਨੇੜੇ ਤੇੜੇ ਰਿਸ਼ਤੇਦਾਰੀ ਵਿੱਚ, ਦੋਸਤਾਂ ਮਿੱਤਰਾਂ ਦੇ ਵਿੱਚ, ਤੁਹਾਡੇ ਨੇੜੇ ਕੋਈ ਗੁਰਦੁਆਰਾ ਸਾਹਿਬ ਹੈ, ਤੁਹਾਡੇ ਗਲੀ ਮੁਹੱਲੇ, ਬਸਤੀ, ਪਿੰਡ, ਸ਼ਹਿਰ ਵਿੱਚ ਉੱਥੇ ਕੋਈ ਰਾਗੀ ਸਿੰਘ, ਕੋਈ ਗ੍ਰੰਥੀ ਸਿੰਘ ਡਿਊਟੀ ਕਰਦਾ ਹੈ, ਉਹਦੀ ਉਮਰ ਅਜੇ ਚੌਂਤੀ ਸਾਲ ਤੋਂ ਵੱਧ ਨਹੀਂ ਹੋਈ, ਉਹ ਬੀਏ ਪੜ੍ਹਿਆ ਹੋਇਆ, ਗਿਆਨੀ ਕੀਤੀ ਹੋਈ ਹੈ, ਉਹਨੂੰ ਤੁਸੀਂ ਜਾਣਕਾਰੀ ਦੇ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਜਾਂ ਕੋਈ ਗ੍ਰੰਥੀ ਸਿੰਘ ਨੇ, ਉਹਨਾਂ ਦੇ ਬੱਚੇ ਨੇ ਜਿਹੜੇ ਗੁਰਬਾਣੀ ਦੇ ਆ ਜਿਹੜਾ ਰੁਚੀ ਰੱਖਦੇ ਨੇ, ਅੱਗੇ ਪੜ੍ਹ ਰਹੇ ਨੇ, ਉਹ ਇਹਦੀ ਤਿਆਰੀ ਕਰ ਸਕਦੇ ਨੇ। ਆਉਣ ਵਾਲੇ ਸਾਲਾਂ ਦੇ ਵਿੱਚ ਉਹ ਇਹਦੇ ਵਿੱਚ ਕੁਆਲੀਫਾਈ ਕਰਕੇ ਵਧੀਆ ਨੌਕਰੀ ਜਿਹੜੀ ਜੌਬ ਹੈ ਉਹ ਲੈ ਸਕਦੇ ਨੇ। ਫਿਰ ਵੀ ਤੁਹਾਡਾ ਕੋਈ ਸਵਾਲ ਹੋਵੇ ਆਰਟੀਜੀਸੀ ਦੀ ਭਰਤੀ ਸੰਬੰਧੀ ਜਿਹੜੀ ਹੁਣ ਚੱਲ ਰਹੀ ਹੈ, ਜਿਹੜੇ ਨੌਜਵਾਨ ਭਰਤੀ ਹੋਣਾ ਚਾਹੁੰਦੇ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਕਰ ਸਕਦੇ ਹੋ।
ਵੱਧ ਤੋਂ ਵੱਧ ਆਪਣਾ ਫੋਨ ਨੰਬਰ ਦੇ ਦਿਓ, ਮੈਂ ਤੁਹਾਡੇ ਨਾਲ ਕੰਟੈਕਟ ਕਰਕੇ ਤੁਹਾਨੂੰ ਆਪ ਸਾਰੀ ਜਾਣਕਾਰੀ ਜਿਹੜੀ ਹੈ ਉਹ ਦੇ ਦੇਵਾਂਗਾ, ਜਾਂ ਤੁਸੀਂ ਮੇਰੀ ਚੈਨਲ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਮੇਲ ਆਈਡੀ ਦਿੱਤੀ ਹੋਈ, ਤੁਸੀਂ ਮੈਨੂੰ ਮੇਲ ਕਰ ਸਕਦੇ ਹੋ ਤੇ ਮੈਂ ਤੁਹਾਨੂੰ ਜਿਹੜਾ ਜਵਾਬ ਮੇਲ ਰਾਹੀਂ ਦੇ ਦੇਵਾਂਗਾ। ਸੋ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਜਿਹੜੇ ਨੌਜਵਾਨ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਰੂਰੀ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।